ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸ਼ਾਹਬਾਜ਼ਪੁਰ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਸੋ ਵਪਾਰ ਦਾ ਕੰਮ ਆ ਦੋਸਤੋ, ਜ਼ਿਆਦਾਤਰ ਪਸ਼ੂ ਜਿਹੜੇ ਵਹਿੜਾਂ ਹੀ ਲਿਆਉਂਦਾ ਵੀਰ, ਤੇ ਵਹਿੜਾਂ ਅੱਜ ਚਾਰ ਤੁਹਾਨੂੰ ਦਿਖਾਉਣੀਆਂ ਨੇ, ਠੀਕ ਆ ਜੀ। ਤੇ ਤਿੰਨ ਬਲਜੀਤ ਵਿਕਾਊ ਆ, ਜਿਹੜੀਆਂ ਤਿੰਨ ਸੂਈਆਂ ਸਵਾਈਆਂ ਨੇ,
ਹਾਂ ਇਹ ਹਾਂਜੀ, ਤਿੰਨ ਤਾਜ਼ੀਆਂ ਸੂਈਆਂ ਤੇ ਇੱਕ ਗੱਭਣ ਵੱਛੀ।
ਇੱਕ ਗੱਭਣ।
ਹਾਂਜੀ ਹਾਂਜੀ।
ਅੱਜ ਦੋਸਤੋ 3 ਦਸੰਬਰ ਨੂੰ ਆਪਾਂ ਇਹ ਕਵਰੇਜ ਕਰਦੇ ਹਾਂ। ਸਮਾਂ ਕੋਈ ਦੁਪਹਿਰ ਦੇ ਦੋਸਤੋ 2:30-3 ਵਜੇ ਦਾ ਸਮਾਂ। ਆਓ ਲੈ ਲੈਂਦੇ ਹਾਂ ਪੂਰੀ ਡਿਟੇਲ ਵੀਰ ਬਲਜੀਤ ਤੋਂ, ਤੇ ਕੱਲੇ ਕੱਲੇ ਪਸ਼ੂ ਨੂੰ ਤੋੜ ਕੇ ਤਸੱਲੀ ਨਾਲ ਦਿਖਾਇਆ ਜਾਊਗਾ ਦੋਸਤੋ। ਰੇਟ, ਭਾਅ ਪੜਤਾ, ਦੁੱਧ, ਮਿਲਕ ਜੋ ਵੀ ਥੱਲੇ ਹੈਗਾ ਬੌਲਾ ਹੋਇਆ, ਪੂਰੀ ਡਿਟੇਲ ਤੁਹਾਨੂੰ ਮਿਲ ਜੂਗੀ। ਸਭ ਤੋਂ ਪਹਿਲਾਂ ਵੀਰ ਬਲਜੀਤ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਠਾਕ ਵੀਰੇ?
ਹਾਂਜੀ ਵਧੀਆ, ਤੁਸੀਂ ਸੁਣਾਓ?
ਠੀਕ ਠਾਕ ਜੀ।
ਹਾਂਜੀ
ਅੱਛਾ ਬਲਜੀਤ ਵੀਰੇ, ਅੱਜ ਪਸ਼ੂ ਤਾਂ ਜਿੱਦਾਂ ਆਪਾਂ ਦੱਸ ਹੀ ਦਿੱਤੇ ਵੀ ਚਾਰ ਆ, ਤਿੰਨ ਸੂਈਆਂ ਸਵਾਈਆਂ ਤੇ ਇੱਕ ਵੈੜ ਆਪਣੇ ਕੋਲ ਤਿਆਰ ਹੀ ਹੈ ਜਿਹੜੀ ਆ, ਠੀਕ ਆ।
ਹਾਂਜੀ ਹਾਂਜੀ ਹਾਂਜੀ
ਤੇ ਪਸ਼ੂ ਆਉਂਦੇ ਰਹਿੰਦੇ ਆ?
ਹਾਂਜੀ, ਆਉਂਦੇ ਰਹਿੰਦੇ ਵੀਰ ਜੀ, ਕਿਰਪਾ ਮਹਾਰਾਜ ਦੀ।
ਠੀਕ ਆ ਜੀ। ਲਓ ਦੋਸਤੋ, ਪਸ਼ੂ ਇਸੇ ਤਰ੍ਹਾਂ ਆਉਂਦੇ ਰਹਿੰਦੇ ਆ, ਕੋਈ 4-3 ਨਗ ਜਿਹੜੇ ਆ ਹਰ ਟਾਈਮ ਜਿਹੜੇ ਮੌਜੂਦ ਹੁੰਦੇ ਆ। ਡੇਲੀ ਰੂਟੀਨ ਦੇ ਵਿੱਚ ਜਿਹੜਾ ਦੋਸਤੋ ਪਸ਼ੂ ਨਵਾਂ ਆਉਂਦਾ, ਪੁਰਾਣੇ ਪਸ਼ੂ ਸੇਲ ਹੋ ਜਾਂਦੇ ਆ ਤੇ ਪਸ਼ੂ ਚੰਗੇ ਹੁੰਦੇ ਆ, ਠੀਕ ਆ ਜੀ। ਜੋ ਦੱਸਿਆ ਜਾਂਦਾ ਬਿਲਕੁਲ ਢੁਕਵੀਂ ਜਾਣਕਾਰੀ ਦਿੱਤੀ ਜਾਂਦੀ ਹੈ ਦੋਸਤੋ, ਠੀਕ ਆ। ਤੇ ਬਲਜੀਤ ਕਿਹੜੇ ਬੰਨੇ ਸਟਾਰਟ ਕਰਦੇ ਵੀਰੇ?
ਇਹ ਤੋਂ ਕਰ ਲਈ ਵੀਰ ਜੀ।
ਲਾਲ ਬੈੜ ਤੋਂ।
ਹਾਂਜੀ, ਇਹ ਰਾਤ ਦੀ ਸੂਈ ਜੋ, ਕੱਲ ਦੀ।
ਅੱਛਾ ਜੀ, ਅੱਛਾ ਜੀ।
ਹਾਂਜੀ ਹਾਂਜੀ, ਕੱਲ ਰਾਤ।
ਤੇ ਕੱਲ ਰਾਤ ਹੀ ਸੂਈ ਆ, ਬੱਚਾ ਮਗਰ ਕੀ ਇਹਦੇ?
ਮਗਰ ਵੱਛੀ ਆ ਜੀ।
ਲਓ ਜੀ, ਮਗਰ ਬੱਚੀ ਆ ਦੋਸਤੋ, ਤੇ ਕੱਲ ਰਾਤ ਦੀ ਸੂਈ ਆ। ਸੂਆ ਕਿੰਨਵਾਂ ਹੈ?
ਇਹਦਾ ਵੀਰ ਜੀ ਦੂਜਾ ਸੂਆ ਜੋ।
ਦੂਜੇ।
ਹਾਂਜੀ
ਲਓ ਜੀ, ਦੂਜਾ ਸੂਆ ਦੋਸਤੋ, ਠੀਕ ਆ, ਦੂਜਾ ਸੂਆ, ਬਾਕੀ ਰਾਤ ਦੀ ਸੂਈ ਆ, ਮਗਰ ਵੀ ਵੱਛੀ ਨੂੰ ਜਨਮ ਦਿੱਤਾ।
ਹਾਂਜੀ ਹਾਂਜੀ, ਵੇਖੋ ਕਿੱਡੀ ਪਿਆਰੀ।
ਸੋ ਥਣ ਭਾਂਡਾ ਬਹੁਤ ਖੂਬਸੂਰਤ, ਨਿੱਗਰ ਲੇਵਾ।
ਹਾਂਜੀ,
ਆਹ ਕਰੋ ਜੀ ਬੋਲਾ। ਫਿਰ ਚਵਾਈ ਅੱਜ ਮਾਰਨਿੰਗ ਪਹਿਲੇ ਡੰਗ ਹੋਈ ਆ, ਦੂਜੇ ਡੰਗ ਦੀ?
ਇਹ ਨਹੀਂ, ਦੋ ਡੰਗ ਹੋ ਗਈ ਕੱਲ ਸ਼ਾਮ ਤੇ ਸਵੇਰੇ।
ਹੁਣ ਤੀਜੇ ਟਾਈਮ। ਅੱਛਾ ਅੱਛਾ, ਹੁਣ ਤੀਜੇ ਡੰਗ ਦੀ ਹੋ ਜੂਗੀ ਚਵਾਈ। ਹਾਂ ਲੈ ਵੀ ਬਲਜੀਤ ਸਿੰਘ, ਥਣ ਥੁਣ ਬਹੁਤ ਸੋਹਣਾ ਹਨਾ।
ਹਾਂਜੀ ਹਾਂਜੀ, ਬਹੁਤ ਵਧੀਆ ਵੀਰ ਜੀ, ਵੇਖੋ ਵੱਛੀ ਕਿੱਡੀ ਵਧੀਆ।
ਹੂੰ ਹੂੰ ਲਓ ਜੀ, ਸੋ ਕੱਦ ਕੁੱਦ ਵੀ ਦੋਸਤੋ ਚੰਗਾ ਬਟ ਠੀਕ ਆ।
ਹਾਂਜੀ ਜੀ, ਐ ਵਧੀਆ ਵੀਰ ਜੀ। ਹਾਂਜੀ
ਲਓ ਦੋਸਤੋ, ਬਾਕੀ ਤੁਹਾਨੂੰ ਖੋਲ ਕੇ ਤਸੱਲੀ ਨਾਲ ਤੋੜ ਕੇ ਦਿਖਾਉਣੇ ਆ। ਕੋਈ ਵੀਰ ਇਹਨੂੰ ਰਾਠੀ ਤੇ ਸਾਹੀਵਾਲ ਦਾ ਕ੍ਰਾਸ ਵੀ ਮੰਨ ਸਕਦੇ ਆ ਤੁਸੀਂ, ਠੀਕ ਆ ਜੀ। ਵੈੜ ਸੀਲ ਸਲਾਗਾ ਪੂਰੀ, ਮਗਰ ਵੀ ਵੱਛੀ ਆ, ਵਾਧੇ ਬੰਦੀ ਆ ਵੀ ਵੀਰ ਚੰਗੀ ਕੇਅਰ ਕਰਕੇ ਮਗਰ ਵੱਛੀ ਵੁੱਛੀ ਸੰਭਾਲ ਲੈਂਦੇ ਆ। ਤੇ ਆਹ ਦੇਖੋ, ਠੀਕ ਆ, ਤੇ ਹੈ ਪੂਰੀ ਨਿੱਗਰ ਆ ਕਰਮ ਵਾਲੀ, ਜਿਵੇਂ ਸੂਸਵਾ ਦੇ ਵਿੱਚ ਵੀ ਆ ਪਰ ਹੈ ਨਿੱਗਰ ਆ, ਕਸਮੇ ਲੇਵੇ ਦੀ ਆ, ਕੰਪੈਕਟ ਜਿਹਾ ਆਰਡਰ, ਤੇ ਆਰਡਰ ਵੀ ਸੋਹਣਾ, ਭਾਂਡਾ ਵੀ ਕਾਫੀ ਸੋਹਣਾ, ਵਿਖਾਲਾ ਵਖੂਲਾ ਬਹੁਤ ਖੂਬਸੂਰਤ, ਤੇ ਬਣੀ ਥਣੀ ਪੂਰੀ ਆ ਚੰਗੀ, ਠੀਕ ਆ। ਪਸੰਦ ਆਊਗੀ, ਜਿਹੜਾ ਕੋਈ ਵੀਰ ਖਰੀਦਣ ਆਊਗਾ ਪਸੰਦ ਆਊਗੀ। ਆ ਲਓ ਜੀ, ਠੀਕ ਹੈ ਜੀ, ਠੀਕ ਹੈ।
ਸੋ ਦੋਸਤੋ ਅੱਜ ਹੁਣ ਬਿਲਕੁਲ ਇਹ ਤੀਜੇ ਡੰਗ ਦੀ ਜਿਹੜੀ ਚਵਾਈ ਹੋ ਜੂਗੀ ਤੇ ਬੌਲੇ ਸਾਫ਼ ਹੋ ਜੂਗੀ ਹੁਣ।
ਹਾਂਜੀ ਹਾਂਜੀ।
ਠੀਕ ਆ ਜੀ। ਲਓ ਜੀ, ਠੀਕ ਹੈ। ਅੱਛਾ ਬਲਜੀਤ, ਕੀ ਡਿਮਾਂਡ ਕਰਦੇ ਆਂ ਦੀ?
ਮੁੱਲ ਵੀਰ ਜੀ ਭਾਵੇਂ ਕਰਨ ਨੂੰ 50,000 ਕਰੀ ਜਾਈਏ ਇਹਦਾ, 46,000 ਦੀ ਦੇ ਦਾਂਗੇ।
ਨਾ 46 ਦੀ,
500 ਰੁਪਇਆ ਛੋਟ ਕਰ ਦਾਂਗੇ, 45.5 ਦੀ ਦੇ ਦਾਂ।
45.5 ਦੀ।
ਹਾਂਜੀ
ਲਓ ਵੀ 45,500 ਦੇ ਵਿੱਚ ਦੋਸਤੋ ਇਹ ਵੈੜ ਮਿਲ ਜੂਗੀ। ਸੂਈ ਸਵਾਈ ਵੈੜ ਆ, ਮਗਰ ਵੀ ਵੱਛੀ ਆ।
ਹਾਂਜੀ।
ਠੀਕ ਆ ਜੀ। ਸੋ ਬੌਲੇ ਤੇ ਕੋਈ ਵੀਰ ਆਣ ਕੇ ਆਪਦੀ ਨਰਕ ਪਰਖ ਕਰ ਲਏ, ਤਸੱਲੀ ਕਰ ਸਕਦਾ। ਠੀਕ ਆ, ਤੇ
ਉਹਨੇ ਦੀ ਹੋਣੀ ਠੀਕ।
ਠੀਕ ਆ। ਅੱਛਾ ਬਲਜੀਤ, ਅਗਲੀ ਆਪਣੇ ਕੋਲ ਜਿਹੜੀ ਆ ਵੈੜ ਆ, ਇਹਨੂੰ ਅੱਜ ਸੂਈ ਨੂੰ ਕਿੰਨੇ ਕੁ ਦਿਨ ਹੋ ਗਏ ਆ?
ਹਾਂਜੀ। ਇਹਨੂੰ ਵੀਰ ਜੀ ਅੱਜ 15 ਦਿਨ ਹੋ ਗਏ ਜੋ।
15 ਦਿਨ ਹੋ ਗਏ ਆ।
ਹਾਂਜੀ।
ਠੀਕ ਹੈ ਜੀ। ਤੇ ਬੱਚਾ ਇਹਦੇ ਮਗਰ ਕੀ ਸੀ?
ਇਹਦੇ ਮਗਰ ਵੱਛਾ ਜੀ,
ਵੱਛਾ। ਸੂਆ ਇਹ ਕਿੰਨਵਾਂ ਜੀ?
ਤੀਜਾ ਲਾ ਲਓ।
ਤੀਜਾ ਸੂਆ।
ਹਾਂਜੀ।
ਤੇ ਅੱਛਾ ਬਲਜੀਤ, ਹੁਣ ਦੁੱਧ ਇਹਦੇ ਥੱਲੇ ਕਿੰਨਾ ਚਵਾ ਦਾਂਗੇ?
ਦੁੱਧ ਇਹਦੇ ਥੱਲੇ ਵੀਰ ਜੀ 13 ਕਿਲੋ ਤਿਆਰ ਜੋ।
13 ਕਿਲੋ।
ਹਾਂਜੀ
ਲਓ ਜੀ, ਨੈਟ ਹੈਗਾ ਬਿਲਕੁਲ 13 ਕਿਲੋ ਚਵਾ ਚ।
ਹਾਂਜੀ ਹਾਂਜੀ। ਨੈਟ ਤੇ। ਹਾਂਜੀ ਹਾਂਜੀ
ਠੀਕ ਹੈ ਜੀ। ਸੋ 13 ਕਿਲੋ ਦੋਸਤੋ ਦੁੱਧ ਇਸ ਵੈੜ ਦੇ ਕੋਲ ਹਾਜ਼ਰ ਆ। ਸਾਈਜ਼ ਵਿੱਚ ਅਗਲੇ ਥਣ ਦਾ ਜਿਹੜਾ ਦੋਸਤੋ, ਅਗਲੇ ਥਣ ਦੋਵੇਂ ਬਰਾਬਰ ਨੇ ਤੇ ਮਗਰਲੇ ਥਣ ਇੱਕ ਸਾਰ ਨੇ, ਮਗਰਲੇ ਨਾਲ ਮਗਰਲਾ ਬਰਾਬਰ ਆ ਸਾਈਜ਼ ਵਿੱਚ। ਤੇ ਚਵਾ ਪਸਮਾ ਦੇ ਵੀਰ ਚੰਗੀ ਦੱਸਣ ਡਿਆ ਵੀ ਚੰਗੀ ਚਵਾਈ ਆ ਇਸ ਵੈੜ ਦੀ। ਠੀਕ ਆ। ਤੇ 15 ਕੁ ਦਿਨ ਦੱਸਤਾ ਨਾ ਸਮਾਂ, ਵੱਛਾ ਮਗਰ ਆ।
ਹਾਂਜੀ, 15 ਦਿਨ।
ਠੀਕ ਆ, ਨਾ ਲਓ ਜੀ। ਸੋ ਇੱਕ ਰੰਗ ਦੋਸਤੋ ਬਿਲਕੁਲ ਬਲੈਕ ਕਲਰ ਆ ਇਸ ਵੈੜ ਦਾ, ਇੱਕ ਰੰਗ ਬਿਲਕੁਲ ਕਾਲੀ ਆ। ਤੇ 13 14 13 14 ਬਲਜੀਤ 14।
ਹਾਂਜੀ, 13 ਕਿਲੋ ਪੱਕਾ ਹੋਊਗਾ ਵੀਰ ਜੀ।
ਠੀਕ ਆ ਜੀ।
ਹਾਂਜੀ।
ਸੋ ਦੁੱਧ ਦੋਸਤੋ ਜਿੰਨਾ ਕੁ ਬਲਜੀਤ ਦੀ ਗੱਲ ਕਰ ਲਈਏ, ਚਲੋ ਵੈਸੇ ਹਰ ਇੱਕ ਵਪਾਰੀ ਦਾ ਚਲੋ ਆਪਣੋ ਆਪਣਾ ਢੰਗ ਆ, ਤੇ ਜਿੰਨਾ ਦੁੱਧ ਤੁਹਾਨੂੰ ਦੱਸਿਆ ਜਾਊਗਾ ਦੋਸਤੋ ਉਨਾ ਦੁੱਧ ਨਿਕਲੂਗਾ। ਬਾਕੀ ਕੋਈ ਵੀਰ ਆਪਦੀ 2 ਟਾਈਮ 3 ਟਾਈਮ ਭਰਾ ਕੇ ਵੇਖ ਲੇ, ਉਹ ਸਮੇਂ ਚੋਂ ਸਮਾਂ ਤੁਸੀਂ ਕੱਢਣਾ। ਕੋਈ ਵੀਰ ਆਨਲਾਈਨ ਸੌਦਾ ਕਰਦਾ, ਇੱਕ ਡੰਗ ਤੁਸੀਂ ਵੀਡੀਓ ਕਾਲ ਤੇ ਵੀ ਤਸੱਲੀ ਕਰ ਸਕਦੇ, ਇੱਕ ਟਾਈਮ ਘਰ ਆਣ ਕੇ ਤਸੱਲੀ ਕਰ ਲਿਓ। ਠੀਕ ਆ, ਨਾ ਲਾ। ਠੀਕ ਆ। ਅੱਛਾ ਬਲਜੀਤ, ਇਹਦੀ ਫਿਰ ਡਿਮਾਂਡ ਕੀ ਕਰਾਂਗੇ?
ਇਹਦਾ ਮੁੱਲ ਵੀਰ ਜੀ 45,000, 42,000 ਦੀ ਦੇ ਦਾਂਗੇ।
42 ਦੀ।
ਹਾਂਜੀ।
ਠੀਕ ਹੈ ਵੀਰੇ।
ਹੋਰ 1000 ਰੁਪਇਆ ਛੋਟ ਕਰ ਦਾਂਗੇ, ਪੂਰੇ 40 ਦੀ ਜਾਂਦੀ ਅੱਜ।
42 ਚੋਂ ਪੂਰੇ 40 ਦੀ।
ਹਾਂਜੀ
ਲੈ ਵੀ ਸੋ ਦੋਸਤੋ, 40,000 ਦੇ ਵਿੱਚ ਤੁਹਾਨੂੰ ਇਹ ਵੈੜ ਮਿਲ ਜੂਗੀ। ਆ ਬੱਚਾ ਮਗਰ ਬੱਚਾ, ਠੀਕ ਆ ਜੀ, ਆਹ ਦੇਖ ਸਕਦੇ ਹੋ ਤੁਸੀਂ। ਲਓ ਵੀ, ਤੇ ਅਗਲੀ ਬਲਜੀਤ ਆਪਣੇ ਕੋਲ ਜਿਹੜੀ ਇਹ ਵੈੜ ਆ?
ਹਾਂਜੀ, ਇਹ ਵੀਰ ਜੀ ਪਰਸੋਂ ਦੀ ਸੂਈ, ਇਹਦਾ ਬੱਚਾ ਮਰ ਗਿਆ ਸਵੇਰੇ।
ਅੱਛਾ, ਸੂਈ ਪਰਸੋਂ ਦੀ ਆ?
ਹਾਂਜੀ, ਬੱਚਾ ਵੀ ਇੱਥੇ ਹੀ ਪਿਆ ਆਪਣੇ ਕੋਲ।
ਠੀਕ ਆ ਜੀ।
ਹਾਂਜੀ।
ਲਓ ਜੀ, ਪਰਸੋਂ ਦੀ ਸੂਈ ਆ, ਬੱਚਾ ਅੱਜ ਹੀ ਮਰਿਆ?
ਹਾਂਜੀ ਹਾਂਜੀ, ਅੱਜ ਹੀ ਸਵੇਰੇ।
ਠੀਕ ਆ ਜੀ, ਠੀਕ ਠੀਕ ਆ।
ਉਹਨੂੰ ਨਾ ਜਿੱਦਾਂ ਦੌਰਾ ਜਿਹਾ ਨਹੀਂ ਪੈਂਦਾ, ਪਲਿਆ ਪੁਲਿਆ ਪੂਰਾ ਇਹ, ਪਤਾ ਨਹੀਂ ਕੀ ਚੱਕਰ ਬਣਿਆ।
ਹੂੰ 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 ਲਓ ਜੀ।
ਹਾਂਜੀ, ਇਹਦੇ ਬੋਲਾ ਹੀ ਹੋਊਗਾ 10 ਕਿਲੋ ਖੁੱਲਾ।
ਠੀਕ ਹੈ ਜੀ।
ਹਾਂਜੀ।
ਸੂਏ ਦੂਜੇ ਕਿ ਤੀਜੇ?
ਦੂਜੇ ਲਾ ਲਓ, ਤੀਜੇ ਲਾ ਲਓ।
ਠੀਕ ਆ।
ਹਾਂਜੀ, ਸਾਂਭੀ ਨਹੀਂ ਕਿਸੇ ਨੇ ਵੈੜ, ਵੈੜ ਤੇ ਪੂਰੀ ਯਾਦ ਪ੍ਰਾਤ ਵਾਲੀ ਵੇਖੋ।
ਲਓ ਜੀ, ਆ ਸੰਭਾਲਣ ਖੋਣੇ ਥੋੜਾ ਜਿਹਾ, ਸੂਆ ਭਾਵੇਂ ਹੋਵੇ ਨਾ ਹੋਵੇ ਤਾਂ ਦੂਜਾ ਹੀ ਹੋਵੇ।
ਹਾਂਜੀ ਹਾਂਜੀ ਹਾਂਜੀ
ਲਓ ਜੀ, ਦੂਜੇ ਸੂਏ ਕੋਈ ਵੀਰ ਰੰਗ ਕੇ ਸੌਦਾ ਕਰ ਸਕਦਾ, ਚਾਹੇ ਕੋਈ ਤੀਜਾ ਮੰਨ ਲੇ, ਠੀਕ ਆ। ਅੱਜ 3 ਕੁ ਦਿਨ ਦੀ ਦੋਸਤੋ ਸੂਈ ਆ, ਤੀਜਾ ਦਿਨ ਇਹ ਬੌਲੇ ਤੇ ਅੱਜ ਫਿਰ।
ਹਾਂਜੀ, ਅੱਜ ਤੀਜਾ ਦਿਨ। ਹਾਂਜੀ, ਬੋਲਾ।
ਤੇ ਬੌਲਾ ਬਲਜੀਤ ਸਿੰਘ ਕਿੰਨਾ ਕੁ ਹੋਊਗਾ ਦੋ ਡੰਗ?
ਬੋਲਾ ਵੀਰ ਜੀ 10 ਕਿਲੋ ਖੁੱਲਾ ਹੋਊਗਾ।
10 ਕਿਲੋ।
ਹਾਂਜੀ, ਹਾਂ ਵਧੀਆ ਚੋਣ ਇੱਕ ਨੰਬਰ, ਕੋਈ ਵੰਗਾ ਨਹੀਂ ਐ, ਭਾਵੇਂ ਇਦਾਂ ਹੀ ਬਹਿ ਜਾਓ, ਠੰਡੀ ਜ਼ਿਆਦੀ ਹੈ।
ਤੇ ਧਾਰਾਂ ਧੂਰਾਂ ਚੰਗੀ, ਚੌਂ ਥਣਾਂ ਦੀ ਚਵਾਈ ਚੁਬਈ? ਠੀਕ ਹੈ। ਵੀ ਠੰਡੀ ਇੰਨੀ ਕੁ ਜ਼ਿਆਦੀ ਹੈ? ਠੀਕ ਆ ਭਰਾ।
ਹਾਂਜੀ
ਲਓ ਵੀ ਦੋਸਤੋ, ਬਿਨਾਂ ਕਿਸੇ ਰੱਸੀ ਵੰਗਾ ਪਾਇਆ ਤੁਸੀਂ ਚਵਾਈ ਕਰ ਸਕਦੇ ਜੇ। ਵੀ ਸੀਲ ਸਲੱਗ ਪੂਰੀ ਆ। ਬੱਚਾ ਤੁਹਾਨੂੰ ਦੱਸਤਾ ਵੀਰ ਨੇ ਵੀ ਕੋਈ ਕਾਰਨ ਬਣਿਆ ਤੇ ਬੱਚਾ ਕੋਈ ਮਰ ਗਿਆ, ਠੀਕ ਆ ਜੀ, ਜਿਹੜਾ ਮਗਰ ਸੀਗਾ ਤੇ ਬੱਚਾ ਸੀਗਾ ਮੇਲ ਕਾਫ। ਸੋ 10 ਕੁ ਕਿਲੋ ਤੋਂ ਹੁਣ ਸਟਾਰਟ ਜਿਹੜੀ ਹੋਈ ਆ ਬੌਲੇ ਤੇ ਆ। ਸੋ ਕੋਈ ਵੀਰ ਆਵੇ, ਆਪਦੀ ਨਰਖ ਪਰਖ ਆਪਣੀ ਤਸੱਲੀ ਤੁਸੀਂ ਕਰਨੀ ਆ। ਇੱਕ ਟਾਈਮ ਚਲੋ, ਦੋ ਟਾਈਮ ਚਲੋ, ਬਾਕੀ ਚਵਾ ਪਸਮਾ ਦੇ ਵਿੱਚ ਵੀਰ ਕਹਿੰਦਾ ਵੀ ਤਸੱਲੀ ਆ ਆਪਣੀ। ਕੋਈ ਵੀਰ ਆਨਲਾਈਨ ਸੌਦਾ ਕਰਦਾ ਤੇ ਦੋਸਤੋ ਚਵਾ ਪਸਮਾ ਦੀ ਜਿਹੜੀ ਤਸੱਲੀ ਆ ਚਾਰੇ ਥਣਾਂ ਦੀ। ਸੋ ਕੋਈ ਵੀ ਇੱਥੇ ਆਊਗਾ ਤੇ ਚਾਰੇ ਥਣ ਭਰਾ ਕੇ ਵੇਖ ਲੇ। ਸੋ ਜਿਹੜਾ ਪਸ਼ੂ ਦੋਸਤੋ ਆਨਲਾਈਨ, ਬਲਜੀਤ, ਕੋਈ ਵੀਰ ਆਨਲਾਈਨ ਸੌਦਾ ਕਰਦਾ ਤੇ ਤਸੱਲੀ ਆ ਚਵਾ ਪਸਮਾ ਦੀ?
ਹਾਂਜੀ ਵੀਰ ਜੀ, ਆਪਣੀ ਤਸੱਲੀ ਹਾਂਜੀ ਐ ਤਸੱਲੀ ਹੋਊਗੀ ਵੀਰ ਜੀ।
ਠੀਕ ਆ ਜੀ।
ਹਾਂਜੀ,
ਲੈ ਵੀ ਦੋਸਤੋ, ਇਹ ਮੈਂ ਤਾਂ ਕਹਿ ਦਿੰਦਾ ਵੀ ਬਹੁਤੇ ਵੀਰ ਜਿਹੜੇ ਆ ਆਨਲਾਈਨ ਸੌਦਾ ਕਰਦੇ ਆ, ਘਰੇ ਬੈਠੇ ਵੀ ਸੌਦਾ ਵੀਰ ਕਰਦੇ ਆ। ਸੋ ਜੋ ਦੱਸਿਆ ਜਾਊਗਾ ਦੋਸਤੋ ਉਹ ਪ੍ਰੋਪਰ ਨਿਕਲੂਗਾ, ਠੀਕ ਆ।
ਬੱਚਾ ਵਿਖਾ ਦਿੰਨੇ ਵੀਰ ਜੀ, ਆਵੇ ਨਾੜੂ ਤੇ ਹਜੇ ਤੇ।
ਆਪਣੇ ਕੋਲ ਹੀ ਆ ਬੱਚਾ ਅਜੇ?
ਹਾਂਜੀ, ਆਵੇ ਪਿਆ ਜੀ ਅੰਦਰ ਹੀ, ਸਵੇਰੇ ਹੀ ਮਰਿਆ।
ਠੀਕ ਆ ਜੀ। ਸੋ ਵੀਰ ਨੇ ਜਿਹੜਾ ਪ੍ਰੂਫ ਵਜੋਂ ਦੋਸਤੋ ਬੱਚਾ ਵੀ ਰੱਖਿਆ, ਕਿਉਂਕਿ ਬਹੁਤੇ ਵੀਰਾਂ ਨੂੰ ਜਿਹਨੇ ਪੈਸੇ ਖਰਚ ਕਰਨੇ ਉਹਨੇ 100 ਤਰ੍ਹਾਂ ਜਿਹੜਾ ਦੋਸਤੋ ਸੋਚਣਾ ਹੁੰਦਾ ਵੀ ਪਤਾ ਨਹੀਂ ਕਿੰਨੇ ਦਿਨਾਂ ਦੀ ਸੂਈ ਆ, ਪਰ ਬੌਲੇ ਤੇ ਆ, ਬੌਲੇ ਤੇ ਵੱਡੀ ਗੱਲ ਵੀ ਬੌਲੇ ਤੇ ਚੱਲਣ ਡਈ ਆ।
ਸਵੇਰੇ ਆਪਾਂ ਸਵੇਰੇ ਵੀਰ ਜੀ ਵੱਛੇ ਦੇ ਚੋਈ ਆਪਾਂ, ਆਹ ਵੇਖੋ ਵੱਛੇ ਆਪਾਂ ਸਵੇਰੇ ਵੱਛੇ ਦੇ ਚੋਈ ਜੰਗਲੀ ਭਲਾ ਤੇ ਪਤਾ ਨਹੀਂ ਕੁੜੇ ਆ।
ਲਓ ਜੀ, ਬੱਚਾ ਤਾਂ ਚੰਗਾ ਸੀ, ਨਿੱਗਰ ਹੈ।
ਹਾਂਜੀ, ਆਹ ਵੇਖੋ ਨਾੜੂ ਨਾਲ ਇੱਕੇ ਦਮ ਨਾ ਜਿਹਦਾ ਖਿੱਚ ਜੀ ਪੈਂਦੀ ਨਾ, ਐ ਕੁੜੀ ਦਾ ਵਾ ਟੈਗ ਜਿਹਾ ਹੀ ਹੋ ਗਿਆ ਵਿਚਾਰੇ ਨੂੰ।
ਹਾਂ, ਨਾੜੂ ਨਾਲ ਸੀ ਬੱਚੇ ਦੇ। ਅਟੈਕ ਆ ਗਈ, ਅਟੈਕ ਹੀ ਆ ਗਿਆ, ਕੋਈ ਅਟੈਕ ਹੀ ਆ ਗਿਆ।
ਹਾਂਜੀ
ਚਲੋ, ਤੇ ਇਹ ਦੋਸਤੋ ਬੱਚਾ ਤੁਹਾਨੂੰ ਵਿਖਾਉਣ ਦਾ ਇੱਕ ਇੱਕ ਮਕਸਦ ਆ, ਕੋਈ ਵੀਰ ਇਹ ਨਾ ਸੋਚੇ ਵੀ ਜ਼ਿਆਦਾ ਦਿਨਾਂ ਦੇ, ਪਰ ਬੌਲੇ ਤੇ ਆ, ਕੋਈ ਵੀਰ ਚੋ ਕੇ ਬੌਲਾ ਵੀ ਬਣਦਾ ਬਿਲਕੁਲ।
ਹਾਂਜੀ, ਅਗਲੇ ਦੇ ਘਰੇ ਜਾ ਕੇ ਮੈਲਾ ਮਾਰੂਗੀ ਵੀਰ ਜੀ। ਹਾਂਜੀ
ਲੈ ਵੀ ਇਹ ਥਣ ਥੁਣ ਪੂਰਾ ਮੁੱਠੀ ਥਾਣਾ ਦੋਸਤੋ, ਹੱਥੀ ਚਵਾਈ ਦਾ ਥਾਣਾ।
ਹਾਂਜੀ
ਇਹ ਕਿੱਥੋਂ ਤੱਕ ਬਲਜੀਤ ਆਪਾਂ ਕਹਿੰਦੇ ਵੀ ਦੇ ਦਈਏ?
ਵੀਰ ਜੀ, ਮੁੱਲ ਕਰਾਂਗੇ 35,000, 33,000 ਦੀ ਦੇ ਦਾਂਗੇ।
ਹਾਂ, 33 ਦੇ,
ਹੋਰ ਮਾਨਤਾਨ ਕਰ ਦਾਂਗੇ, ਕੋਈ ਨਹੀਂ ਆਪਾਂ ਕੋਈ ਵੀਰ ਦੂਰੋਂ ਆਊਗਾ ਨਾ ਕਰ ਦਾਂਗੇ ਮਾਨਤਾਨ।
33 ਚੋਂ। ਪਰ ਕੱਦ ਕੁੱਦ ਦੀ ਤੇ ਵੱਡੀ ਸੂਈ ਸਵਾਹ ਦੇ ਵਿੱਚ ਆ ਵੈਸੇ।
ਹਾਂਜੀ, ਸਿਰਫ ਨਾ ਸਾਂਭੀ ਨਹੀਂ ਕਿਸੇ ਨੇ ਕਰਮਾਂ ਵਾਲੀ, ਵੇਖੋ ਕਿੱਡੀ।
ਹਾਂ, ਕੱਦ ਕੁੱਦ ਤਾਂ ਚੰਗਾ, ਵੇਲ ਵੂਲ ਵੀ ਚੰਗੀ ਆ।
ਹਾਂਜੀ
ਬਾਕੀ ਇਹ ਵੀ ਚਲੋ ਪਸ਼ੂ ਦੋਸਤੋ ਸੂਸਵਾ ਦੇ ਵਿੱਚ ਵੀ ਆਇਆ।
ਹਾਂਜੀ ਹਾਂਜੀ।
ਤੇ 33 ਦੀ ਹੋਣਾ?
33 ਦੇ ਵਿੱਚੋਂ ਕਰ ਦਾਂਗੇ ਮਾਨਤਾਨ, ਕੋਈ ਨਹੀਂ।
33 ਚੋਂ?
ਹਾਂਜੀ ਹਾਂਜੀ।
ਠੀਕ ਹੈ ਜੀ।
ਹਾਂਜੀ।
ਤੇ ਜ਼ਿਆਦਾ ਨਹੀਂ ਕਹਿੰਦੇ, ਦੁੱਧ ਕੋਈ 12 ਲੀਟਰ 13 ਚ ਹੋਈ ਜਾਊਗੀ ਕਰਮਾਂ ਵਾਲੀ।
ਹਾਂ, 13-14 ਕਿਲੋ ਤੇ ਆਰਾਮ ਨਾਲ ਚਵਾਈ ਜਾਊਗੀ, 10 ਕਿਲੋ ਬੋਲਾ ਵਾ।
ਹਾਂ, ਬਿਲਕੁਲ ਬਿਲਕੁਲ।
ਹਾਂਜੀ।
ਲਓ ਵੀ ਭਰਾਵੋ, 33,000 ਦੇ ਵਿੱਚ ਤੁਹਾਨੂੰ ਇਹ ਵੈੜ ਮਿਲ ਜੂਗੀ। ਸੋ ਜਿਹੜੇ ਵੀਰ ਨੇ ਖਰੀਦਣੀ ਆ, ਤੁਸੀਂ ਜ਼ਰੂਰ ਸੰਪਰਕ ਕਰ ਲਿਓ। ਸੂਈ ਸਵਾਈ ਆ, ਜੇਰ ਜੂਰ ਆਪਣੇ ਘਰੇ ਪਾਈ ਸੀ?
ਐ ਵਧੀਆ ਓਕੇ ਵੀਰ ਜੀ, ਜੇਰ ਦੀ ਆਪਣੀ ਗਰੰਟੀ।
ਠੀਕ ਆ ਜੀ।
ਹਾਂਜੀ।
ਤੇ ਇਹ ਬਲਜੀਤ ਅੱਜ ਆਪਣੇ ਕੋਲ ਐਨੀਮਲ ਸੀਗੇ?
ਆਪਣੇ ਤੇ ਸ਼ਾਇਦ ਵੀਡੀਓ ਵੀ ਹੋਣੀ ਜੇਰ ਦੀ।
ਅੱਛਾ ਜੀ।
ਹਾਂਜੀ, ਵਿਖਾਵਾਂਗੇ ਆਪਾਂ।
ਤੇ ਕੋਈ ਨਹੀਂ, ਜ਼ਰੂਰ ਤੁਸੀਂ ਆਪਣੇ ਭੈਣ ਭਰਾ ਸੱਜਣ ਜਿਹੜੇ ਖਰੀਦਣਗੇ ਉਹਨਾਂ ਨੂੰ ਜ਼ਰੂਰ ਦਿਖਾ ਦਿਆ ਜੀ।
ਹਾਂਜੀ ਹਾਂਜੀ
ਠੀਕ ਆ ਜੀ। ਸੋ ਦੋਸਤੋ ਜੇਰ ਦੀ ਪ੍ਰੋਪਰ ਵੀਡੀਓ ਵੀ ਹੈਗੀ ਆ। ਸੋ ਜਿਹੜਾ ਵੀਰ ਸੌਦਾ ਕਰਦਾ ਬੇਚਿੰਤ ਹੋ ਕੇ ਦੋਸਤੋ ਕੋਈ ਵੀਰ ਆਪਦੀ ਡਿਟੇਲ ਲੈ ਸਕਦਾ। ਵੇਖੋ ਜੀ, ਠੀਕ ਆ। ਸੋ ਡਿਟੇਲ ਆ ਹੈਗੀ ਆ, ਜੇਰ ਪ੍ਰੋਪਰ ਪਈ ਆ, ਠੀਕ ਆ ਜੀ।
ਹਾਂਜੀ
ਸੋ ਵੀਡੀਓ ਵੀਰ ਨੇ ਬਣਾ ਕੇ ਫੋਟੋ ਕੋਲ ਰੱਖੀ ਹੈਗੀ ਆ। ਤੇ ਅੱਛਾ ਬਲਜੀਤ, ਇਹ ਤਿੰਨ ਪਸ਼ੂ ਅੱਜ ਆਪਾਂ ਵਿਖਾਉਣੇ ਸੀਗੇ।
ਹਾਂਜੀ, ਆਪਣੇ ਤਿੰਨ ਪਸ਼ੂ।
ਠੀਕ ਆ ਜੀ। ਸੋ ਇੱਕ ਵਾਰ ਜਿਹੜੀ ਦੋਸਤੋ ਸਟਾਰਟਿੰਗ ਤੋਂ ਜ਼ਿਕਰ ਕੀਤਾ ਸੀ, ਉਹ ਸੇਲ ਹੋ ਚੁੱਕੀ ਆ। ਉਹ ਥੋੜੀ ਜਿਹੀ ਪਾਸੇ ਆਪਾਂ ਕਰਤੀ ਆ ਵੀ ਵੀਰਾਂ ਦਾ ਵੀ ਚਲੋ ਅੱਗੇ ਉਹਨਾਂ ਵੀ ਗਾਂਹ ਸੇਲ ਕਰਨੀ ਆ, ਤੇ ਉਹ ਚਲੋ ਆਪਾਂ ਤਾਂ ਕਰਕੇ ਵਿੱਚ ਤੁਹਾਨੂੰ ਦਿਖਾਈ ਨਹੀਂ ਗੀ।
ਹਾਂਜੀ, ਉਹ ਸੇਲ ਹੋ ਗਈ।
ਉਹ ਵੈੜ ਆਪਾਂ ਸੇਲ ਸਾਈਡ ਤੇ ਕਰਤੀ ਸੀਗੀ, ਠੀਕ ਆ, ਜਿਹੜੀ ਡੱਬੀ ਵੈੜ ਤੁਹਾਨੂੰ ਦਿਖਾਈ HF ਦੇ ਵਿੱਚ। ਤੇ ਇਹ ਤਿੰਨ ਵੈੜਾਂ ਜਿਹੜੀਆਂ ਅੱਜ ਵਿਕਾਊ ਆ, ਠੀਕ ਆ ਜੀ। ਸੋ ਅਵੇਲੇਬਲ ਨੇ ਵੀਰ ਬਲਜੀਤ ਸਿੰਘ ਦੇ ਕੋਲ, ਤੁਸੀਂ ਕੋਈ ਵੀਰ ਆਣ ਕੇ ਘਰ ਤਸੱਲੀ ਕਰ ਸਕਦਾ, ਖਰੀਦ ਸਕਦਾ। ਤੇ ਬਲਜੀਤ ਨੰਬਰ ਬੋਲ ਦਈਏ।
ਨੰਬਰ ਵੀਰ ਜੀ ਆਪਣਾ ਹੈਗਾ 73407 40212।
ਠੀਕ ਹੈ ਵੀਰੇ, ਠੀਕ ਹੈ ਜੀ।
ਹਾਂਜੀ।
ਸੋ ਦੋਸਤੋ ਇਹ ਨੰਬਰ ਵੀਰ ਬਲਜੀਤ ਦੇ ਆਪਾਂ ਹਰ ਵਾਰ ਸਕਰੀਨ ਦੇ ਥੱਲੇ ਚੱਲਦੇ ਕਰ ਦਈਦੇ ਆ, ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਜੇ। ਸੋ ਬਿਲਕੁਲ ਤਾਜ਼ੇ ਸੋਏ ਸੁਭਾਏ ਪਸ਼ੂ ਵੀ ਹੈਗੇ ਜਿਹੜੇ ਅੱਜ ਭਲਕ ਸੂਈ। ਇਹ ਵੈੜ ਵੀ ਤੁਹਾਨੂੰ ਪਹਿਲੇ ਨੰਬਰ ਤੇ ਦਿਖਾਈ ਆ, ਚੰਗੀ ਆ, ਬੌਲੇ ਤੇ ਆ। ਸੋ ਕੋਈ ਵੀਰ ਆਪਦੀ ਆਣ ਕੇ ਤਸੱਲੀ ਕਰ ਸਕਦਾ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।